ਕਮੈਂਟਾਂ ਦੇ ਵਿੱਚੋਂ ਸੱਤ ਕਮੈਂਟ ਇਹੀ ਆਉਂਦੇ ਆ ਕਿ ਸਾਨੂੰ ਐਸ ਸਪੈਸੀਫਿਕ ਕੰਮ ਦੀ ਸਾਨੂੰ ਇਟਾਲੀਅਨ ਦੀ ਬੋਲੀ ਸਿਖਾਓ। ਮੈਂ ਖੇਤੀ ਦਾ ਕੰਮ ਕਰਦਾ, ਮੈਨੂੰ ਖੇਤੀ ਦੀ ਬੋਲੀ ਸਿਖਾ ਦਿਓ, ਕਿ ਮੈਂ ਡੋਮੈਸਟਿਕ ਕੰਮ ਕਰਦੀ ਹਾਂ ਜਾਂ ਮੈਨੂੰ ਡੋਮੈਸਟਿਕ ਕੰਮ ਦੀ ਬੋਲੀ ਸਿਖਾ ਦਿਓ। ਹੁਣ ਮੈਨੂੰ ਤੁਸੀਂ ਇਹ ਦੱਸੋ, ਤੁਹਾਨੂੰ ਬਾਹਰ ਕੋਈ ਇਟਾਲੀਅਨ ਬੰਦਾ ਮਿਲਦਾ ਹੈ, ਤੁਹਾਡੇ ਨਾਲ ਗੱਲਬਾਤ ਕਰਦਾ, ਤੁਸੀਂ ਉਹਨੂੰ ਇਹ ਕਹੋਗੇ, ਨਹੀਂ ਮੈਨੂੰ ਨਹੀਂ ਇਹ ਇਟਾਲੀਅਨ ਆਉਂਦੀ, ਮੈਨੂੰ ਤਾਂ ਮੇਰੇ ਕੰਮ ਵਾਲੀ ਇਟਾਲੀਅਨ ਦੇ ਜੋ ਮਰਜ਼ੀ ਸਵਾਲ ਪੁੱਛ ਲੈ ਵੀ ਮੈਨੂੰ ਉਹ ਆਉਂਦੀ ਆ? ਇਹ ਮੈਨੂੰ ਕਮੈਂਟ ਪਤਾ ਕੌਣ ਕਰਦੇ? ਸਾਡੀ ਪੰਜਾਬੀ ਕਮਿਊਨਿਟੀ ਦੇ ਮੁੰਡੇ ਕੁੜੀਆਂ ਕਮੈਂਟ ਕਰਦੇ ਆ। ਜੇ ਤੁਸੀਂ ਕਹੋ ਨਾ, ਜਿੱਦਾਂ ਆਪਾਂ ਬੰਗਲਾਦੇਸ਼ ਦੇ ਹੋ ਗਏ, ਪਾਕਿਸਤਾਨੀ ਹੋ ਗਏ, ਇਹ ਸ਼ੁਰੂ ਬੇਸਿਕ ਤੋਂ ਇਟਾਲੀਅਨ ਕਰਦੇ ਆ ਤੇ ਸਾਰੇ ਇਟਾਲੀਅਨ ਸਿੱਖਦੇ ਆ। ਆ ਸਾਡੇ 'ਚ ਕੀ ਕਿਉਂ ਭੈੜ ਆ ਵੀ ਅਸੀਂ ਸਿਰਫ ਆਪਣੇ ਕੰਮ ਦੀ ਹੀ ਬੋਲੀ ਸਿੱਖਣਾ ਚਾਹੁੰਦੇ, ਹੋਰ ਅਸੀਂ ਕੋਈ ਬੋਲੀ ਨਹੀਂ ਸਿੱਖਣਾ ਚਾਹੁੰਦੇ। ਸੋ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੇਰੇ YouTube channel ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ। ਸੋ ਤੁਹਾਡੇ ਸਾਰਿਆਂ ਦੇ ਅੱਗੇ ਇੱਕ ਰਿਕੁਐਸਟ ਹੈ, ਜੇ ਤੁਸੀਂ ਹਿੰਦੀ ਤੋਂ ਇਟਾਲੀਅਨ ਸਿੱਖਣੀ ਆ ਤਾਂ ਮੇਰੇ ਦੂਸਰੇ ਚੈਨਲ ਤੇ ਜਾ ਕੇ ਦੇਖ ਸਕਦੇ ਆ, ਕਮੈਂਟ ਵਿੱਚ ਉਹਨੂੰ ਪਿੰਨ ਕੀਤਾ ਹੁੰਦਾ ਹੈ ਚੈਨਲ ਨੂੰ, ਤੇ ਉੱਥੇ ਜਾ ਕੇ ਸਾਰੇ ਜਣੇ ਹਜ਼ਾਰ ਸਬਸਕ੍ਰਾਈਬਰ ਪੂਰੇ ਕਰ ਦਿਓ। ਹਾਲੇ ਤੱਕ ਸੌ ਸਬਸਕ੍ਰਾਈਬਰ ਵੀ ਨਹੀਂ ਹੋਏ, ਤੁਸੀਂ ਇੰਨੇ ਜਾਣੇ ਮੇਰੇ ਨਾਲ ਜੁੜੇ ਹੋਏ ਆ, ਤੇ ਤੁਸੀਂ ਸਾਰੇ ਜਣੇ ਜਾ ਕੇ ਉੱਥੇ ਜਰੂਰ ਸਬਸਕ੍ਰਾਈਬ ਕਰੋ। ਆਓ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਜਿਹੜੀ ਇਹ ਵੀਡੀਓ ਆ ਨਾ, ਇਹ ਵੀਡੀਓ ਤੁਹਾਨੂੰ ਮੈਂ io tu lui lei noi voi loro ਤੋਂ ਕਿਤੇ ਉੱਪਰ ਮੈਂ ਲੈ ਕੇ ਜਾ ਚੁੱਕੀ ਹਾਂ। ਹੁਣ ਮੈਂ ਦੇਖੋ ਵੀਡੀਓ ਇੱਧਰ ਸਾਰੇ ਸੱਜੇ ਖੱਬੇ ਬਾਅਦ 'ਚ ਧਿਆਨ ਦਿਓ, ਪਹਿਲਾਂ ਸਿੰਪਲ ਆਪਣਾ ਇੱਥੇ ਧਿਆਨ, ਫੋਕਸ ਆਪਣਾ ਇੱਥੇ ਰੱਖੋ, ਕਿਉਂਕਿ ਆਹ ਜਿਹੜੀ ਸਾਹਮਣੇ ਹੈਗੀ ਆ ਫਾਰਮੂਲਾ ਬਣਾਇਆ ਹੋਇਆ, ਡਾਇਗਰਾਮ ਬਣਾਇਆ ਹੋਇਆ, ਇਹਦੇ ਆਲੇ ਦੁਆਲੇ ਸਾਰੀ ਗੱਡੀ ਘੁੰਮਣੀ ਇਟਾਲੀਅਨ ਦੀ। ਤੁਸੀਂ ਜਿੰਨੀ ਮਰਜ਼ੀ Sentence ਬਣਾ ਲਓ, ਪੈਰਾਗ੍ਰਾਫ ਬਣਾ ਲਓ, ਸਾਰੇ ਤੁਸੀਂ ਇਹਦੇ ਦੁਆਲੇ ਘੁਮਾਣੇ। ਕਿੱਦਾਂ ਘੁਮਾਣੇ ਆ? ਜਿਹੜਾ ਇਹ ਫਾਰਮੂਲਾ ਜਦੋਂ ਕੰਮ ਹੋ ਰਿਹਾ ਹੈ ਪ੍ਰੈਜ਼ੈਂਟ ਦੇ ਵਿੱਚ, ਚੱਲ ਰਹੇ ਸਮੇਂ ਦੇ ਵਿੱਚ, ਜਿਹੜੀ ਵੀ ਤੁਸੀਂ ਗੱਲ ਕਰਨੀ, ਤੁਸੀਂ ਇਸ ਫਾਰਮੂਲੇ ਦੇ ਇਰਦ ਗਿਰਦ ਕਰਨੀ ਆ, ਠੀਕ ਹੈ ਜੀ। ਬਸ ਇੰਨਾ ਫਾਰਮੂਲਾ ਰੱਟਾ ਲਾ ਲਓ। ਹੁਣ ਦੇਖੋ, io ਮੈਂ, ਤੂੰ ਤੂੰ, lui ਮੁੰਡਾ, lei ਕੁੜੀ, noi ਅਸੀਂ, voi ਤੁਸੀਂ, loro ਉਹ ਸਾਰੇ ਕੋਈ ਗਰੁੱਪ ਹੋ ਸਕਦਾ। ਹੁਣ ਜਿੱਥੇ io ਦੀ ਗੱਲ ਆ ਗਈ, ਮਤਲਬ ਮੈਂ ਦੀ ਗੱਲ ਆ ਗਈ, ਤੁਸੀਂ ਉੱਤੇ ਆ ਹੈਲਪਿੰਗ ਵਰਬ ਆ, ਠੀਕ ਹੈ, ਹੈਲਪਿੰਗ ਵਰਬ। ਉੱਤੇ ਤੁਸੀਂ ਜਿੱਥੇ ਮੈਂ ਆਪਣੀ ਗੱਲ ਕਰਨੀ, ਉੱਥੇ ਤੁਸੀਂ sto helping verb use ਕਰਨਾ, ਤੂੰ ਆ ਤਾਂ stai ਲਾਣਾ। For example, present continuous tense ਕਰਦੇ ਸੀ ਨਾ ਆਪਾਂ ਸਕੂਲ ਦੇ ਵਿੱਚ, ਉੱਥੇ ਆਪਾਂ ਹੈਲਪਿੰਗ ਵਰਬ ਯੂਜ਼ ਕਰਦੇ ਸੀ is, M, R, ਇਹੀ ਕਰਦੇ ਸੀ ਨਾ। ਇਟਾਲੀਅਨ ਦੇ ਵਿੱਚ ਹੈਲਪਿੰਗ ਵਰਬ ਆ ਹੈਗੀ stare ਦੀ ਹੈਲਪਿੰਗ ਵਰਬ। ਪ੍ਰੈਜ਼ੈਂਟ ਕੰਟੀਨਿਊਸ ਦੇ ਵਿੱਚ stare helping verb ਨੂੰ ਯੂਜ਼ ਕੀਤਾ ਜਾਂਦਾ ਆ, ਠੀਕ ਹੈ ਜੀ। ਹੁਣ ਦੇਖੋ, io ਦੇ ਨਾਲ ਕੀ ਲੱਗਣਾ? Sto helping verb. ਜਿੱਥੇ ਤੂੰ ਦੀ ਗੱਲ ਹੋ ਗਈ stai, lui sta, lei sta, noi stiamo, voi state, loro stanno, ਠੀਕ ਹੈ ਜੀ। ਇਹ ਹੈਲਪਿੰਗ ਵਰਬ ਲੱਗਣੇ stare ਦੇ ਅੱਗੇ ਬਣਦੇ ਹੈ, ਠੀਕ ਹੈ ਜੀ। ਹੁਣ ਦੇਖੋ, ਇਹ ਤੁਹਾਨੂੰ ਕਲੀਅਰ ਹੋ ਗਿਆ। ਮੈਂ ਤੁਹਾਨੂੰ ਦੋ ਤਿੰਨ ਦਿਨੋਂ ਵੀਡੀਓ ਲਗਾਤਾਰ ਪਾ ਰਹੀ ਹਾਂ ਤਾਂ ਕਿ ਤੁਹਾਡੇ ਦਿਮਾਗ 'ਚ ਚੰਗੀ ਤਰ੍ਹਾਂ ਫਿੱਟ ਹੋ ਜਾਵੇ, ਠੀਕ ਹੈ। ਇਹ ਮੈਂ ਤੁਹਾਨੂੰ ਪਹਿਲਾਂ ਵੀ ਕਰਾਇਆ ਹੈ। ਸੋ ਆਓ ਹੁਣ ਆਪਾਂ ਵੀਡੀਓ ਵੱਲ ਚੱਲਦੇ ਹਾਂ। ਦੇਖੋ, ਸੈਂਟੈਂਸ ਨੂੰ ਪਹਿਲਾਂ ਧਿਆਨ ਨਾਲ ਸਮਝਿਓ, ਆਪਣਾ ਦਿਮਾਗ ਲੜਾਇਓ ਵੀ ਸੈਂਟੈਂਸ ਨੂੰ ਦਾ ਭਾਵ ਸੈਂਟੈਂਸ ਦਾ ਸਮਝੋ, ਸੈਂਟੈਂਸ ਤੁਹਾਨੂੰ ਕਹਿ ਕੀ ਰਿਹਾ ਆ, ਠੀਕ ਹੈ ਜੀ। ਕਨਫਿਊਜ਼ ਨਾ ਹੋਇਓ, ਦਿਮਾਗ ਤੇ ਸਟ੍ਰੈਸ ਨਾ ਪਾਇਓ। ਇਟਾਲੀਅਨ ਨੂੰ ਰੱਟੇ ਨਾ ਲਾਓ, ਇਟਾਲੀਅਨ ਨੂੰ ਸਿੱਖਣ ਦੀ ਕੋਸ਼ਿਸ਼ ਕਰੋ। ਰੱਟੇ ਲਾਉਣ ਨਾਲ ਇਟਾਲੀਅਨ ਨਹੀਂ ਆਉਂਦੀ ਹੈਗੀ। ਜਾਂ ਆਪਾਂ ਕਹੀਏ ਜ਼ਬਰਦਸਤੀ ਸਾਨੂੰ ਸਮਝ ਨਹੀਂ ਆਉਂਦੀ, ਮੈਂ ਸਿੱਖਣੀ ਨਹੀਂ ਹੈਗੀ ਇਟਾਲੀਅਨ, ਜੇ ਤੁਸੀਂ ਸੁਣੋਗੇ ਤਾਂ ਫਿਰ ਇਹ ਤੁਸੀਂ ਬੋਲੋਗੇ ਨਾ। ਆਓ ਪਹਿਲਾ ਸੈਂਟੈਂਸ ਦੇਖੋ, ਮੈਂ ਘਰ ਜਾ ਰਿਹਾ, ਮੈਂ ਘਰ ਜਾ ਰਿਹਾ ਹਾਂ। ਹੁਣ ਦੇਖੋ, ਇਟਾਲੀਅਨ ਦੇ ਵਿੱਚ ਤਾਂ ਤੁਹਾਨੂੰ ਮੈਂ ਦੀ ਇਟਾਲੀਅਨ ਪਤਾ ਹੋਣੀ ਚਾਹੀਦੀ, ਇੱਕ ਘਰ ਦੀ, ਇੱਕ ਜਾਣ ਦੀ ਤੇ ਇੱਕ ਰਿਹਾ ਹੈ ਦੀ, ਠੀਕ ਹੈ ਜੀ। ਤੁਹਾਡੇ ਕੋਲ ਇਹਨਾਂ ਸਾਰਿਆਂ ਦੇ ਪੰਜ ਦੇ ਪੰਜੇ ਅੱਖਰਾਂ ਦੀ ਇਟਾਲੀਅਨ ਪਤਾ ਹੋਣੀ ਚਾਹੀਦੀ। ਦੇਖੋ, ਮੈਂ ਆ ਤਾਂ ਕੀ ਲਾਵਾਂਗੇ? ਈਓ, ਈਓ ਲਾਵਾਂਗੇ ਨਾ। ਹੁਣ ਰਿਹਾ ਹੈ ਲਈ, ਰਿਹਾ ਹੈ ਲਈ ਆਪਾਂ ਕਿਹੜਾ ਹੈਲਪਿੰਗ ਵਰਬ ਯੂਜ਼ ਕਰਨਾ? ਈਓ ਦੇ ਨਾਲ ਕੀ ਰਿਹਾ ਹੈ ਲਈ ਯੂਜ਼ ਕਰਨਾ? Sto। Io sto। ਹੁਣ sto ਕਿੱਥੋਂ ਆਇਆ? ਕਿਉਂਕਿ ਗੱਲ ਹੋ ਰਹੀ ਆ ਪ੍ਰੈਜ਼ੈਂਟ ਕੰਟੀਨਿਊਸ ਦੀ, ਵੀ ਰਿਹਾ ਹੈ, ਰਹੀ ਹੈ, ਇਹ ਸਾਰਿਆਂ ਦੀ। ਇੱਥੇ ਕੀ ਹੈ? ਮੈਂ ਰਿਹਾ ਹਾਂ, ਈਓ ਦੇ ਨਾਲ ਤਾਂ ਲੱਗਣਾ ਹੈਲਪਿੰਗ ਵਰਬ sto। ਹੁਣ ਦੇਖੋ, ਸਬਜੈਕਟ ਲੱਗ ਗਿਆ, ਹੈਲਪਿੰਗ ਵਰਬ ਲੱਗ ਗਈ। ਹੁਣ ਆਪਾਂ ਲਾਉਣੀ ਹੈਗੀ ਵਰਬ, ਵਰਬ ਹੀ ਲਾਣੀ ਨਾ। ਵਰਬ ਕਿਹੜੀ ਹੈ? ਜਾਣ ਦੀ, andare, ਜਾਣਾ, andare। ਹੁਣ andare ਦਾ ਕੀ, ਮੈਂ ਦੇਖੋ ਇੱਥੇ ਮੈਂ ਲਿਖਦੀ ਹਾਂ andare। Andare ਹੁੰਦਾ ਹੈ ਜਾਣਾ। ਜਦੋਂ ਤੁਸੀਂ ਕੰਮ ਕਰ ਰਹੇ ਹੋਵੋਗੇ, ਆਰੇ ਵਾਲੀ ਵਰਬ ਕੱਟ ਕੇ ਪਿੱਛੇ ਪਿੱਛੇ ਕੀ ਲਾ ਦੇਣਾ? Andando, A N D O, andando। ਤੇ ਕੀ ਬਣ ਜਾਣਾ ਇਹ? Andando। Ando ਪਿੱਛੇ ਲਾ ਦੇਣਾ ਵਰਬ ਦੇ, ਆਰੇ ਕੱਟ ਕੇ ਤਾਂ ਬਣ ਜਾਣਾ andando, ਠੀਕ ਹੈ ਜੀ। Andare ਹੁੰਦਾ ਜਾਣਾ, andando ਹੁੰਦਾ ਵੀ ਮੈਂ ਜਾ ਰਿਹਾ ਹਾਂ। ਜੇ ਪਿੱਛੇ ando ਲੱਗ ਗਿਆ ਵਰਬ ਦੇ, it means ਉਹ ਕਰ ਕੰਮ ਕਰ ਰਿਹਾ ਹੈ, ਉਹ ਖਾ ਰਿਹਾ ਹੈ, ਉਹ ਸੋ ਰਿਹਾ ਹੈ। ਹੁਣ ਦੇਖੋ, ਇਟਾਲੀਅਨ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਵਰਬਸ ਹੁੰਦੀਆਂ, ਇੱਕ ਆਰੇ ਵਾਲੀ, ਇੱਕ ਈਰੇ ਵਾਲੀ, ਮਤਲਬ ਜਿਹੜੀ ਈਰੇ ਨਾਲ ਖਤਮ ਹੋਊਗੀ, ਤੇ ਜਿਹੜੀ ਐਰੇ ਨਾਲ ਖਤਮ ਹੋਊਗੀ। ਤਿੰਨ ਤਰ੍ਹਾਂ ਦੀਆਂ ਵਰਬਸ ਹੁੰਦੀਆਂ, ਠੀਕ ਹੈ, ਆਰੇ, ਈਰੇ ਤੇ ਐਰੇ ਵਾਲੀਆਂ। ਆਰੇ ਵਾਲੀ ਵਰਬ ਕੱਢ ਕੇ ਤੁਸੀਂ ando ਲਾ ਦੇਣਾ, ਠੀਕ ਹੈ ਜੀ। ਹੁਣ ਦੇਖੋ, ਜਿਹੜੀ ਵੀ ਵਰਬ ਈਰੇ ਨਾਲ ਖਤਮ ਹੁੰਦੀ ਹੋਊਗੀ ਜਾਂ ਫਿਰ ਐਰੇ ਨਾਲ ਖਤਮ ਹੁੰਦੀ ਹੋਊਗੀ, ਉਹਦੇ ਪਿੱਛੇ ਤੁਸੀਂ ਕੀ ਕਰਨਾ? ਐਂਦੋ ਲਾ ਦੇਣਾ ਵਰਬ ਤੇ। ਸਿਰਫ ਆਰੇ ਵਾਲੀ ਪਿੱਛੇ ਆਂਦੋ ਲਾਣਾ, ਈਰੇ ਤੇ ਐਰੇ ਵਾਲੀ ਪਿੱਛੇ ਐਂਦੋ ਲਾ ਦੇਣਾ, ਦੋਨਾਂ ਦੇ ਪਿੱਛੇ, ਠੀਕ ਹੈ ਜੀ। ਇੰਨਾ ਕੁ ਚੇਤੇ ਰੱਖਿਓ। ਹੁਣ ਦੇਖੋ, ਹੁਣ ਦੇਖੋ ਕੀ ਆ, Io sto andando, ਵੀ ਮੈਂ ਜਾ ਰਿਹਾ ਹਾਂ। ਕਿੱਥੇ ਜਾ ਰਿਹਾ? ਘਰ, a casa। ਬਹੁਤੇ ਬਹੁਤੇ ਸਟੂਡੈਂਟਸ ਇਹਨੂੰ ਕਿੱਦਾਂ ਬੋਲਦੇ ਆ? ਕਾਸਾ। ਕਾਸਾ ਨਹੀਂ ਹੁੰਦਾ। ਕਾਸਾ ਪਤਾ ਕਿਹੜਾ ਹੁੰਦਾ? ਜਦੋਂ ਆਪਾਂ ਸੁਪਰ ਮਾਰਕੀਟ ਦੇ ਵਿੱਚ ਆਪਾਂ ਗਰੋਸਰੀ ਕਰਨ ਜਾਂਦੇ ਆ, ਉੱਥੇ ਜਦੋਂ ਆਪਾਂ ਪੈਸੇ ਪੇ ਕਰਦੇ, ਇੱਕ ਪਟਾ ਚੱਲਦਾ ਹੁੰਦਾ ਨਾ, ਉਹਦੇ ਤੇ ਆਪਾਂ ਸਮਾਨ ਰੱਖਦੇ ਆ, ਉੱਥੇ ਕੁੜੀ ਮੁੰਡਾ ਬੈਠਾ ਹੁੰਦਾ ਆ, ਉਹ ਪੇ ਕੱਟਦੇ ਆ, ਕੁੜੀ ਹੋਵੇ ਮੁੰਡਾ ਹੋਵੇ, ਤੇ ਉੱਥੇ ਜਿਹੜੀ ਉਹ ਏਰੀਆ ਹੁੰਦਾ ਉਹਨੂੰ ਕਹਿੰਦੇ ਕਾਸਾ, ਠੀਕ ਹੈ ਜੀ। ਇਹ ਹੈਗਾ ਕਾਜ਼ਾ, ਕਾਜ਼ਾ, ਠੀਕ ਹੈ ਜੀ। ਹੁਣ ਦੇਖੋ, ਮੈਂ ਘਰ ਜਾ ਰਿਹਾ ਹਾਂ, Io sto andando a casa। ਦੂਜਾ ਦੇਖੋ ਸੈਂਟੈਂਸ, ਮਾਲਕ ਬੁਲਾ ਰਿਹਾ ਆ। ਮਾਲਕ ਕੀ ਕੀ ਕਰ ਰਿਹਾ? ਮਾਲਕ ਤੁਹਾਨੂੰ ਬੁਲਾ ਰਿਹਾ ਆ। ਹੁਣ ਦੇਖੋ, ਮਾਲਕ ਨੂੰ ਕੀ ਕਹਿੰਦੇ ਆ ਇਹਦੇ ਵਿੱਚ? Il capo। ਇੱਥੇ ਮੈਂ ਸੀ ਸਬਜੈਕਟ ਹੈ ਨਾ, ਮੈਂ ਸੀ ਨਾ, ਤਾਂ ਇੱਥੇ io ਲਾਤਾ। ਹੁਣ ਇੱਥੇ ਸਬਜੈਕਟ ਕੀ ਆ? ਮਾਲਕ ਆ, ਤਾਂ ਮਾਲਕ ਦਾ ਆਪਾਂ ਮਾਲਕ ਹੀ ਲਾਵਾਂਗੇ। ਇਟਾਲੀਅਨ ਦੇ ਵਿੱਚ ਮਾਲਕ ਨੂੰ ਕੀ ਕਹਿੰਦੇ? ਕਾਪੋ। ਹੁਣ ਕਈਆਂ ਨੇ ਕਹਿਣਾ il ਕਾਹਤੋਂ ਆ ਗਿਆ, ਆਰਟੀਕਲ ਆ। Il, le, la, li, lo, ਇਹ ਸਾਰੇ ਹੀ ਆਰਟੀਕਲ ਆ। ਇੰਗਲਿਸ਼ ਦੇ ਵਿੱਚ ਆਰਟੀਕਲ ਹੁੰਦਾ ਸੀ ਨਾ ਦਾ, ਦਾ ਦੇ ਸਾਰੇ ਹੀ ਅੱਗੇ ਆਰਟੀਕਲ ਆ ਇਹ ਇਟਾਲੀਅਨ ਦੇ ਵਿੱਚ। ਇੰਗਲਿਸ਼ 'ਚ ਇੱਕ ਦਾ ਆਰਟੀਕਲ, ਇਟਾਲੀਅਨ 'ਚ ਬਹੁਤ ਆਰਟੀਕਲ ਨੇ, ਠੀਕ ਹੈ। ਇਹ ਤੇ ਮੈਂ ਸਪੈਸੀਫਿਕ ਵੀਡੀਓ ਬਣਾਈ ਆ, ਜੇ ਤੁਹਾਨੂੰ ਨਹੀਂ ਦੇਖੀ ਹਾਲੇ ਤੱਕ ਤੁਸੀਂ ਉਹ ਵੀ ਜਾ ਕੇ ਦੇਖ ਲਿਓ, ਤੁਹਾਡੇ ਡਾਊਟ ਤੁਹਾਡੇ ਕਲੀਅਰ ਹੋ ਜਾਣਗੇ ਵੀ ਇਲ ਲਾ, ਇਲ ਹੋ ਗਿਆ, ਲਾ ਹੋ ਗਿਆ, ਵੀ ਕਿੱਥੇ ਲੱਗਣੇ ਆ, ਠੀਕ ਹੈ ਜੀ। ਹੁਣ ਦੇਖੋ, ਮਾਲਕ ਆ ਤਾਂ ਕੀ ਕਵਾਂਗੇ? ਕਾਪੋ। ਕਾਪੋ ਤੋਂ ਪਹਿਲਾਂ ਆਪਾਂ ਦ ਲਾਵਾਂਗੇ ਨਾ, ਦਾ ਓਨਰ, ਰਾਈਟ? ਇੰਗਲਿਸ਼ ਮਾਲਕ ਨੂੰ ਓਨਰ ਕਹਿੰਦੇ ਨਾ, ਠੀਕ ਹੈ। ਉਹਦੇ ਲਈ ਆਪਾਂ ਕੀ ਯੂਜ਼ ਕੀਤਾ? Il, ਦਾ ਕਾਪੋ, il capo। ਹੁਣ il capo ਕੀ ਆ? ਦੇਖੋ ਮਾਲਕ, ਹੁਣ ਇਹਦੇ ਵਿੱਚ ਸਾਨੂੰ ਇਹ ਨਹੀਂ ਕਲੀਅਰ ਹੈਗਾ ਵੀ, ਧਿਆਨ ਨਾਲ ਪਹਿਲਾਂ ਸੈਂਟੈਂਸ ਸੁਣੋ। ਮਾਲਕ ਬੁਲਾ ਰਿਹਾ ਹੈ। ਜੇ ਕੁੜੀ ਹੁੰਦੀ ਤਾਂ ਇੱਥੇ ਆ ਜਾਣਾ ਸੀ ਮਾਲਕ ਬੁਲਾ ਰਹੀ ਹੈ। ਮੁੰਡਾ ਹੈ ਤਾਂ ਕੀ ਸਾਊਂਡ ਕਰ ਰਿਹਾ? ਮਾਲਕ ਬੁਰਾ ਬੁਲਾ ਰਿਹਾ ਹੈ। ਇਹ ਸਾਨੂੰ ਕਨਫਰਮੇਸ਼ਨ ਹੋ ਗਈ ਕੁੜੀ ਆ ਕਿ ਮੁੰਡਾ ਹੈ। ਹੁਣ ਦੇਖੋ ਇਹਨਾਂ ਦੇ ਵਿੱਚੋਂ ਦੇਖੋ ਵੀ ਇਹ ਸੈਂਟੈਂਸ ਕਿਹਦੇ ਨਾਲ ਬਣੂਗਾ? Io ਨਾਲ ਬਣੂਗਾ, tu ਨਾਲ ਬਣੂਗਾ, lui lei ਨਾਲ ਬਣੂਗਾ, noi ਨਾਲ, voi ਨਾਲ, loro ਨਾਲ, ਕਿਹਦੇ ਨਾਲ ਸੈਂਟੈਂਸ ਬਣੂਗਾ? ਤੁਹਾਡੇ ਦਿਮਾਗ ਦੇ ਵਿੱਚ ਝੱਟ ਕਲਿੱਕ ਹੋਣਾ ਚਾਹੀਦਾ ਵੀ ਇਹ ਸੈਂਟੈਂਸ ਮਾਲਕ ਬੁਲਾ ਰਿਹਾ ਹੈ, ਇਹ ਤਾਂ ਮੁੰਡੇ ਦੀ ਗੱਲ ਕੀਤੀ ਜਾ ਰਹੀ ਹੈ ਇਹਦੇ ਵਿੱਚ, it means lui ਦੀ ਗੱਲ ਹੋ ਰਹੀ ਆ। ਜੇ ਇੱਥੇ ਹੁੰਦਾ ਮਾਲਕ ਬੁਲਾ ਰਹੀ ਹੈ, it means ਇਹ lei ਦੀ ਗੱਲ ਹੋ ਰਹੀ ਆ। Lui lei ਦੋਨਾਂ ਚੋਂ ਜਿਹੜਾ ਮਰਜ਼ੀ ਆ ਜਾਵੇ, ਜਿਹੜਾ ਹੈਲਪਿੰਗ ਵਰਬ ਹੈ ਦੋਨਾਂ ਤੇ ਸੇਮ ਹੀ ਲੱਗਣਾ, ਠੀਕ ਹੈ। ਤੁਸੀਂ ਕਿਤੇ ਵੀ ਇਟਾਲੀਅਨ ਦੀ lui lei ਦੀ ਕੋਈ ਵੀ ਕੁਝ ਵੀ ਫੜ ਲਓ, lui lei ਦੀ ਹਮੇਸ਼ਾ ਹੈਲਪਿੰਗ ਵਰਬ ਇੱਕ ਹੀ ਲੱਗਦੀ ਹੈ। ਚਾਹੇ ਤੁਸੀਂ ਪ੍ਰੈਜ਼ੈਂਟ ਕੰਟੀਨਿਊਸ ਲੈ ਲਓ, ਚਾਹੇ ਪਾਸਟ ਕੰਟੀਨਿਊਸ ਲੈ ਲਓ, ਚਾਹੇ ਫਿਊਚਰ ਕੰਟੀਨਿਊਸ ਲੈ ਲਓ, ਕੋਈ ਵੀ ਤੁਸੀਂ ਟੈਂਸ ਲੈ ਲਓ, ਠੀਕ ਹੈ। ਇਟਾਲੀਅਨ ਦੇ ਵਿੱਚ lui lei 'ਚ ਇੱਕ ਹੈਲਪਿੰਗ ਵਰਬ ਲੱਗਦੀ ਹੈ, ਉਹ ਜਿਹੜੀ ਵੀ ਹੋਗੀ। ਜੇ ਪਾਸਟ ਦੀ ਹੈਲਪਿੰਗ ਵਰਬ ਇੱਥੇ ਹੋਗੀ, ਪਾਸਟ ਵਾਲੀ ਲੱਗੂਗੀ, ਫਿਊਚਰ ਦੀ ਹੋਗੀ, ਫਿਊਚਰ ਦੀ ਲੱਗੂਗੀ। ਇਹ ਪ੍ਰੈਜ਼ੈਂਟ ਕੰਟੀਨਿਊਸ ਦੇ ਪ੍ਰੈਜ਼ੈਂਟ ਕੰਟੀਨਿਊਸ ਦੀ ਜਦੋਂ ਆਪਾਂ ਗੱਲ ਕਰਨੀ ਤਾਂ ਪ੍ਰੈਜ਼ੈਂਟ ਕੰਟੀਨਿਊਸ ਦੀ ਹੈਲਪਿੰਗ ਵਰਬ ਲੱਗਣੀ, ਠੀਕ ਹੈ ਜੀ। ਹੁਣ ਦੇਖੋ ਮਾਲਕ ਬੁਲਾ ਰਿਹਾ, ਚਾਹੇ ਕੁੜੀ ਹੁੰਦੀ ਚਾਹੇ ਮੁੰਡਾ ਹੁੰਦੀ। ਹੁਣ ਦੇਖੋ ਤੇ ਮੁੰਡੇ ਦੀ ਗੱਲ ਹੋ ਰਹੀ ਹੈ ਤਾਂ ਕੀ ਲੈਣਾ ਹੈਲਪਿੰਗ ਵਰਬ? Sta।
ਮਾਲਕ ਦੀ ਲਿਖ ਲਈ il capo, ਰਿਹਾ ਹੈ ਮਤਲਬ sta, ਠੀਕ ਹੈ ਜੀ। ਮਾਲਕ ਰਿਹਾ ਹੈ, ਇੱਥੇ ਤੱਕ ਕਿੰਨੀ ਇਟਾਲੀਅਨ ਹੋ ਗਈ। ਹੁਣ ਬੁਲਾਉਣ ਦੀ ਇਟਾਲੀਅਨ ਹੁੰਦੀ ਆ, ਕੀ ਹੁੰਦੀ ਆ? Chiamare। ਦੇਖੋ, chiamare, chiamare ਹੁੰਦਾ ਹੈ ਬੁਲਾਉਣਾ, ਵਰਬ ਆ ਇਹ, ਠੀਕ ਹੈ। Chiamare ਬੁਲਾਉਣਾ। ਹੁਣ ਦੇਖੋ ਇੱਥੇ ਕੀ ਬਣ ਗਿਆ? Chiamando। Chiamando, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Ando, A N D O, ando। ਤਾਂ ਕਿਆ ਬਣ ਜਾਣਾ? Chiamando। Chiamare ਹੁੰਦਾ ਬੁਲਾਉਣਾ, chiamando ਹੁੰਦਾ ਵੀ ਉਹ ਮੈਨੂੰ ਬੁਲਾ ਰਿਹਾ ਆ, ਠੀਕ ਹੈ ਜੀ। ਹੁਣ ਦੇਖੋ, il capo sta chiamando। ਜੇ ਹਾਲੇ ਤੱਕ ਵੀ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ, ਜਰੂਰ ਕਰਿਓ, ਹਾਈਪ ਜਰੂਰ ਦਿਓ। ਇੱਕ ਰਿਕੁਐਸਟ ਹੈ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜੇ ਤੁਸੀਂ ਚੈਨਲ ਨੂੰ ਜੁਆਇਨ ਨਹੀਂ ਨਾ ਕਰ ਸਕਦੇ, ਐਟਲੀਸਟ ਤੁਸੀਂ ਦਸ ਪਰਸੈਂਟ ਦੇ ਨਾਲ ਤੁਸੀਂ ਸ਼ੇਅਰ ਤਾਂ ਕਰ ਸਕਦੇ ਨਾ, ਤੇ ਸ਼ੇਅਰ ਜਰੂਰ ਕਰਿਆ ਕਰੋ। ਹੁਣ ਆਓ ਤੀਜਾ, ਮੈਂ ਰੋਟੀ ਖਾ ਰਿਹਾ। ਜੇ ਕਹਿਣਾ ਮੈਂ ਰੋਟੀ ਖਾ ਰਿਹਾ ਹਾਂ, ਦੇਖੋ ਮੈਂ ਆ ਤਾਂ ਇੱਥੇ ਕੀ ਯੂਜ਼ ਕਰਨਾ? Io। Io ਦੋ ਤਰ੍ਹਾਂ ਤੁਹਾਨੂੰ Sentence ਬਣਾ ਕੇ ਦੱਸਦੇ। Io ਕਰਨਾ ਕਰ ਲਿਓ, ਨਹੀਂ ਕਰਨਾ ਰਹਿਣ ਦਿਓ। ਕੋਸ਼ਿਸ਼ ਕਰਿਆ ਕਰੋ io, tu, lui, lei, noi, voi, loro ਨੂੰ ਸਕਿਪ ਕਰਿਆ ਕਰੋ। ਹਾਂ, ਜਿੱਥੇ ਯੂਜ਼ ਕਰਨੇ ਆ, ਜਿੱਥੇ ਸਾਡੇ ਕੋਲ ਕੋਈ ਸਬਜੈਕਟ ਨਹੀਂ ਹੈਗਾ, ਉੱਥੇ ਤਾਂ ਆਪਾਂ ਕਰਨੇ ਹੀ ਕਰਨੇ ਆ, ਰਾਈਟ? ਹੁਣ ਦੇਖੋ ਇੱਥੇ ਕੀ ਆ? Io। For example ਮੈਂ ਲਾ ਵੀ ਦੇਣੀ, ਤੁਸੀਂ ਬਹੁਤੇ ਨੇ ਫਿਰ ਕਨਫਿਊਜ਼ ਹੋਣਾ ਜਿਹੜੇ ਨਵੇਂ ਆ। Io। ਹੁਣ io ਦੇ ਨਾਲ ਰਿਹਾ ਹੈ ਲਈ ਕੀ ਹੈਲਪਿੰਗ ਵਰਬ ਯੂਜ਼ ਕਰਨੀ ਆ? Sto। Sto, ਕਿਉਂਕਿ ਮੈਂ ਆ ਤਾਂ ਸਿੰਪਲ, ਇਹ 'ਚ ਕੋਈ ਸੋਚਣ ਵਾਲੀ ਗੱਲ ਹੀ ਹੈ ਨਹੀਂ, ਮੈਂ ਦੀ ਗੱਲ ਹੋ ਰਹੀ ਹੈ ਤੇ io, io ਦੇ ਨਾਲ ਹੈਲਪਿੰਗ ਵਰਬ sto। ਹੁਣ ਦੇਖੋ, ਉਹ ਇੱਥੇ ਮੈਂ ਲਿਖਿਆ ਹੀ ਨਹੀਂ, ਇਹ ਮੈਂ ਲਿਖਣਾ ਭੁੱਲ ਗਈ। ਓਕੇ, Io sto ਖਾਣ ਦੀ ਇਟਾਲੀਅਨ ਕੀ? ਇੱਥੇ ਦੇਖੋ ਸਬਜੈਕਟ ਲੱਗ ਗਿਆ, ਹੈਲਪਿੰਗ ਵਰਬ ਲੱਗ ਗਈ। ਹੁਣ ਆਪਾਂ ਇੱਥੇ ਲੈਣੀ ਵਰਬ, ਵਰਬ ਲੈਣੀ ਨਾ। ਹੁਣ ਖਾਣ ਦੀ ਇਟਾਲੀਅਨ ਕੀ ਹੁੰਦੀ? Mangiare। ਇਹ ਵੀ ਵਰਬ ਹੈ, ਦੇਖੋ ਏਦਾਂ mangiare। Mangiare ਹੁੰਦਾ ਹੈ ਖਾਣਾ। ਹੁਣ ਦੇਖੋ mangiare ਦਾ ਆਰੇ ਕੱਟ ਕੇ ਸੇਮ ਕੀ ਲਾ ਦੇਣਾ? Ando। ਤਾਂ ਕੀ ਬਣ ਜਾਣਾ? Mangiando। Io sto mangiando, ਵੀ ਮੈਂ ਖਾ ਰਿਹਾ ਹਾਂ। ਇੱਥੇ ਤੱਕ ਇਹ ਬਣ ਗਈ। ਮੈਂ ਜੇ ਤੁਸੀਂ ਇਕੱਲਾ ਕਹਿਣਾ ਵੀ ਮੈਂ ਖਾ ਰਿਹਾ ਹਾਂ, ਮੈਂ ਖਾ ਰਹੀ ਹਾਂ, Io sto mangiando। ਹੁਣ ਇੱਥੇ ਕੀ ਆ? ਮੈਂ ਰੋਟੀ ਖਾ ਰਿਹਾ ਨਾ, ਰੋਟੀ ਸ਼ਬਦ ਇੱਕ ਜੋੜਿਆ ਆ। ਕੀ ਲਿਖਣਾ? Io sto mangiando। ਪਹਿਲਾਂ ਹਮੇਸ਼ਾ ਸਬਜੈਕਟ ਲਾਣਾ, ਫਿਰ ਹੈਲਪਿੰਗ ਵਰਬ, ਫਿਰ ਵਰਬ ਲਾ ਕੇ ਅੱਗੇ ਬਾਕੀ ਜਿਹੜਾ Sentence ਰਹਿ ਗਿਆ, ਜਿਹੜੀ ਤੁਸੀਂ ਗੱਲ ਕਰਨੀ, ਉਹ ਉਸ ਤੋਂ ਬਾਅਦ ਵਰਬ ਤੋਂ ਬਾਅਦ ਸਾਰੀ ਲਾ ਦੇਣੀ ਆ, ਠੀਕ ਹੈ ਜੀ। ਰੋਟੀ, ਰੋਟੀ ਨੂੰ ਕਹਿੰਦੇ ਆ ਕਿ cibo, il article ਆ ਗਿਆ, il cibo। Io sto mangiando il cibo, ਠੀਕ ਹੈ ਜੀ। ਹੁਣ ਦੇਖੋ ਚੌਥਾ, ਟ੍ਰੇਨ ਆ ਰਹੀ ਹੈ। ਦੇਖੋ ਟ੍ਰੇਨ ਆ ਰਹੀ ਆ, ਟ੍ਰੇਨ ਕੀ ਆ? ਟ੍ਰੇਨ ਆ ਰਹੀ ਆ, ਠੀਕ ਹੈ ਜੀ। ਹੁਣ ਟ੍ਰੇਨ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Treno। ਮੋਹਰੇ ਲਾ ਦਿਓ treno। ਇਹ 'ਚ io, tu, lui, lei ਤਾਂ ਹੈ ਨਹੀਂ ਆ, ਟ੍ਰੇਨ ਹੀ ਆ ਸਾਡਾ ਸਬਜੈਕਟ। ਟ੍ਰੇਨ ਦੀ ਟ੍ਰੇਨ ਲਾ ਦਿਓ। ਦੇਖੋ, il ਮੂਹਰੇ ਆਰਟੀਕਲ, il treno। ਇੱਕ ਟ੍ਰੇਨ ਦੀ ਗੱਲ ਹੋ ਰਹੀ ਆ, treno। ਜ਼ਿਆਦਾ ਟ੍ਰੇਨਾਂ ਦੀ ਗੱਲ ਹੋ ਰਹੀ ਆ ਤਾਂ ਪਿੱਛੇ ਕੀ ਆਣਾ? Treni। Il treno। ਹੁਣ treno ਕੀ ਆ? ਹੁਣ ਤੁਸੀਂ ਇਹ ਦੱਸਣਾ treno ਕੀ ਆ। Io ਆ, ਤੂੰ ਆ, lui, lei ਆ, noi, voi, loro। ਮਤਲਬ ਇਹ ਦੇਖੋ ਵੀ ਇਹਦੇ ਵਿੱਚੋਂ ਸਾਊਂਡ ਕਿਹਦੀ ਆਉਂਦੀ? ਮੇਲ ਦੀ ਆਉਂਦੀ, ਫੀਮੇਲ ਦੀ ਆਉਂਦੀ ਆ, ਕਾਹਦੀ ਸਾਊਂਡ ਆ ਰਹੀ ਆ? ਆਬਵੀਅਸਲੀ ਚਾਹੇ ਮੇਲ ਹੋਵੇ, ਫੀਮੇਲ ਹੋਵੇ, ਟ੍ਰੇਨ ਅਬ ਜੇ ਦੇਖਿਆ ਜਾਵੇ ਤਾਂ ਟ੍ਰੇਨ ਆ ਰਹੀ ਆ, ਆਪਾਂ ਇਹੀ ਕਹਿੰਦੇ ਇੱਕ ਫੀਮੇਲ ਦੀ ਸਾਊਂਡ ਦਿੰਦੀ ਆ ਵੀ ਟ੍ਰੇਨ। ਆਪਾਂ ਇਹ ਤਾਂ ਨਹੀਂ ਕਹਿੰਦੇ ਟ੍ਰੇਨ ਆ ਰਿਹਾ ਆ, ਇਹੀ ਕਹਿੰਦੇ ਹਮੇਸ਼ਾ ਟ੍ਰੇਨ ਆ ਰਹੀ ਆ, ਇੱਕ ਫੀਮੇਲ ਦੀ ਸਾਊਂਡ ਦਿੰਦੀ ਆ। ਚਾਹੇ ਮੇਲ ਹੋਵੇ, ਚਾਹੇ ਫੀਮੇਲ ਹੋਵੇ, doesn't matter, helping verb same ਹੀ ਲੱਗਣਾ। ਜੈਸੇ ਹੈਲਪਿੰਗ ਵਰਬ ਲਾ ਦੋ sto, sorry, sta। Il treno sta। ਹੁਣ ਆਉਣ ਦੀ ਇਟਾਲੀਅਨ ਕੀ ਹੁੰਦੀ? Arrivare। Arrivare, arrivare ਹੁੰਦਾ ਆਣਾ। ਹੁਣ arrivare ਦਾ ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Ando। ਤਾਂ ਕੀ ਬਣ ਜਾਣਾ? Arrivando, ਮਤਲਬ ਆ ਰਿਹਾ ਆ ਜਾਂ ਆ ਰਹੀ ਆ, ਠੀਕ ਹੈ। Il treno sta arrivando, ਵੀ ਟ੍ਰੇਨ ਆ ਰਹੀ ਆ। ਪੰਜਵਾਂ ਦੇਖੋ, ਮੈਂ ਇਟਾਲੀਅਨ ਸਿੱਖ ਰਿਹਾ। ਜੇ ਤੁਸੀਂ ਕਿਸੇ ਇਟਾਲੀਅਨ ਨੂੰ ਕਹਿਣਾ ਵੀ ਮੈਂ ਇਟਾਲੀਅਨ ਸਿੱਖ ਰਿਹਾ ਹਾਂ, ਦੇਖੋ ਹੁਣ ਮੈਂ ਆ ਤਾਂ ਕੀ ਲਾਵਾਂਗੇ? Io। Io ਦੇ ਨਾਲ ਹੈਲਪਿੰਗ ਵਰਬ ਕਿਹੜੀ ਲੱਗਣੀ ਆ? Sto। ਲਾਤੀ sto helping verb. Helping verb ਤੋਂ ਬਾਅਦ ਇੱਥੇ ਕੀ ਲੱਗਣਾ? ਵਰਬ ਲੱਗਣੀ ਨਾ। ਵਰਬ ਇਹਦੇ ਵਿੱਚ ਸਾਨੂੰ ਕਿਹੜੀ ਪੁੱਛੀ ਗਈ ਆ? ਇਟਾਲੀਅਨ ਵਰਬ ਆ? ਨਹੀਂ। ਸਿੱਖ ਵਰਬ ਆ? ਹਾਂਜੀ, ਸਿੱਖਣਾ। ਸਿੱਖਣ ਦੀ ਇਟਾਲੀਅਨ ਕੀ ਹੁੰਦੀ ਆ? Imparare। ਦੇਖੋ, imparare, imparare। Imparare ਕੀ ਹੁੰਦਾ? ਸਿੱਖਣਾ। Imparare ਦਾ ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Ando, A N D O, ando। ਤਾਂ ਕੀ ਬਣ ਜਾਣਾ? Imparando। Imparare ਹੁੰਦਾ ਸਿੱਖਣਾ, imparando ਹੁੰਦਾ ਜਿਹੜੀ ਚੀਜ਼ ਤੁਸੀਂ ਕਰ ਰਹੇ ਆ, ਤੁਸੀਂ ਸਿੱਖ ਰਹੇ ਆ, ਤੁਸੀਂ ਸਿੱਖ ਰਹੇ ਆ। ਸਟੂਡੈਂਟਸ, ਧਿਆਨ ਨਾਲ ਸੁਣੋ। Io sto imparando। ਕੀ ਸਿੱਖ ਰਹੇ ਆ? ਇਟਾਲੀਅਨ। ਇਟਾਲੀਅਨ ਨੂੰ ਕੀ ਕਹਿੰਦੇ? Italiano। Io sto imparando italiano। Io ਨਹੀਂ ਕਹਿਣਾ ਨਾ ਕੋ, sto imparando italiano। ਜੋ ਤੁਸੀਂ ਥੋੜੇ ਜਿਹੇ ਪ੍ਰੋ ਹੋ ਗਏ, ਫਿਰ ਤੁਸੀਂ ਏਦਾਂ ਹੀ ਬੋਲਣਾ, sto imparando italiano, ਠੀਕ ਹੈ ਜੀ। Io ਨਾ ਬੋਲਿਆ ਕਰੋ, ਕੋਸ਼ਿਸ਼ ਕਰਿਆ ਕਰੋ ਅਵੋਇਡ ਕਰਨ ਦੀ, ਠੀਕ ਹੈ। ਹਾਂ, ਜਿੱਥੇ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰਦੀ, ਜਿੱਥੇ ਤੁਹਾਡੇ ਕੋਲ ਕੋਈ ਸਬਜੈਕਟ ਨਹੀਂ ਹੈਗਾ, io ਤੂੰ io ਤੂੰ lui lei ਨਹੀਂ ਹੈਗਾ, ਉੱਥੇ ਤੁਸੀਂ ਆਬਵੀਅਸਲੀ ਤੁਹਾਨੂੰ ਬੋਲਣਾ ਪੈਣਾ, ਠੀਕ ਹੈ ਜੀ। ਹੁਣ ਦੇਖੋ ਛੇਵਾਂ, ਮੰਮੀ ਰੋਟੀ ਬਣਾ ਰਹੀ ਆ। ਮੰਮੀ ਕੀ ਕਰ ਰਹੀ ਹੈ? ਮੰਮੀ ਰੋਟੀ ਬਣਾ ਰਹੀ ਆ। ਹੁਣ ਮੰਮੀ ਮੰਮੀ ਨੂੰ ਇਟਾਲੀਅਨ ਦੇ ਵਿੱਚ ਕੀ ਕਹਿ ਕਹਿੰਦੇ ਆ? Mamma।
La mamma, article ਆ la mamma, ਠੀਕ ਹੈ ਜੀ। ਹੁਣ ਮੰਮੀ ਕੀ ਕਰ ਰਹੀ ਹੈ? ਰੋਟੀ ਬਣਾ ਰਹੀ। ਮੰਮੀ ਕੀ ਆ? ਫੀਮੇਲ ਆ। ਹੁਣ ਫੀਮੇਲ ਦੇ ਲਈ ਇਹਨਾਂ ਚੋਂ ਦੱਸੋ ਕੀ ਯੂਜ਼ ਕਰਾਂਗੇ? Lei। Lei female use ਹੁੰਦਾ ਨਾ, ਤਾਂ ਇਹਦੇ ਨਾਲ ਦਾ ਹੀ ਆਪਾਂ ਹੈਲਪਿੰਗ ਵਰਬ ਯੂਜ਼ ਕਰਨਾ। ਇੱਦਾਂ ਇਹ ਵੀ ਤੁਸੀਂ ਗਲਤ ਹੋ ਜਾਓਗੇ। Lei ਦੀ ਤੁਸੀਂ ਗੱਲ ਕਰ ਰਹੇ ਹੋ ਤੇ ਤੁਸੀਂ ਹੈਲਪਿੰਗ ਵਰਬ ਯੂਜ਼ ਕਰੋ state, stanno, stiamo, stai, sto, ਇਹ ਗਲਤ ਹੋ ਜਾਣਾ ਸਬਜੈਕਟ, ਠੀਕ ਹੈ, ਤੁਹਾਡਾ ਸੈਂਟੈਂਸ। ਜਿਹੜਾ ਤੁਸੀਂ ਜਿਹਦੀ ਗੱਲ ਕਰ ਰਹੇ ਹੋ, ਉਹਦਾ ਹੀ ਹੈਲਪਿੰਗ ਵਰਬ ਯੂਜ਼ ਕਰਨਾ। La mamma sta। ਬਣਾਉਣ ਦੀ ਇਟਾਲੀਅਨ ਕੀ ਹੁੰਦੀ ਹੈ? Cucinare। Cucinare, cucinare ਹੁੰਦਾ ਬਣਾਉਣਾ, ਪਕਾਉਣਾ। Cucinando, ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Ando, A N, ਇੱਥੇ ando, A N, N ਨਹੀਂ ਪਾਈ ਸੀ ਵਿੱਚ, ando, A N D O, ando। ਤਾਂ ਕੀ ਬਣ ਗਿਆ? Cucinando। Cucinare ਪਕਾਉਣਾ, cucinando ਪਕਾ ਰਹੀ ਆ, ਬਣਾ ਰਹੀ ਆ। ਮੰਮੀ ਕੀ ਬਣਾ ਰਹੀ ਹੈ? ਮੰਮੀ ਬਣਾ ਰਹੀ ਹੈ। La mamma sta cucinando। ਕੀ ਬਣਾ ਰਹੀ ਹੈ? ਰੋਟੀ। ਰੋਟੀ ਨੂੰ ਕੀ ਕਹਿੰਦੇ? Cibo, il cibo। La mamma sta cucinando il cibo। ਹੁਣ ਅੱਠਵਾਂ ਦੇਖੋ, ਸੱਤਵਾਂ ਦੇਖੋ। ਡਰਾਈਵਰ ਬੱਸ ਚਲਾ ਰਿਹਾ ਹੈ। ਡਰਾਈਵਰ ਕੀ ਕਰ ਰਿਹਾ? ਬੱਸ ਚਲਾ ਰਿਹਾ ਹੈ। ਡਰਾਈਵਰ ਨੂੰ ਇਟਾਲੀਅਨ, ਸਾਡਾ ਸਬਜੈਕਟ ਦੇ ਵਿੱਚ ਕੀ ਆ? ਬੱਸ ਨਹੀਂ ਹੈਗੀ। ਸਾਡਾ ਸਬਜੈਕਟ ਕੀ ਹੈ? ਡਰਾਈਵਰ ਆ। ਡਰਾਈਵਰ ਨੂੰ ਇਟਾਲੀਅਨ ਚ ਕੀ ਕੀ ਕਹਿੰਦੇ ਆ? L'autista। Autista, ਠੀਕ ਹੈ, ਡਰਾਈਵਰ। ਹੁਣ ਡਰਾਈਵਰ ਕੀ ਆ? ਪਹਿਲਾਂ Sentence ਪੜੋ। ਡਰਾਈਵਰ ਬੱਸ ਚਲਾ ਰਿਹਾ ਆ, ਫੀਮੇਲ ਆ ਡਰਾਈਵਰ, ਠੀਕ ਹੈ। ਕੱਲਾ ਇੱਕ ਡਰਾਈਵਰ ਦੀ ਗੱਲ ਕਰ ਰਹੇ, ਇਹ ਵੀ ਦੇਖਣਾ ਹੈ, ਪਲੂਰਲ ਦੀ ਗੱਲ ਕਰ ਰਹੇ ਹਾਂ ਜਾਂ ਜਾਂ ਇੱਕ ਪਰਸਨ ਦੀ ਗੱਲ ਕਰ ਰਹੇ ਹਾਂ। ਇੱਥੇ ਕੱਲੇ ਇੱਕ ਡਰਾਈਵਰ ਦੀ ਗੱਲ ਹੋ ਰਹੀ ਹੈ, ਡਰਾਈਵਰਾਂ ਦੀ ਗੱਲ ਨਹੀਂ ਹੋ ਰਹੀ। ਜੇ ਜ਼ਿਆਦਾ ਜ਼ਿਆਦਾ ਲੋਕਾਂ ਦੀ ਗੱਲ ਹੁੰਦੀ ਤਾਂ ਇੱਥੇ ਡਰਾਈਵਰਾਂ, ਡਰਾਈਵ ਮਤਲਬ ਜ਼ਿਆਦਾ ਡਰਾਈਵਰਸ ਹੋਣਾ ਸੀ। ਇੱਥੇ ਇੱਕ ਦੀ ਗੱਲ ਹੋ ਰਹੀ ਹੈ ਤਾਂ ਡਰਾਈਵਰ ਦੀ। ਹੁਣ ਡਰਾਈਵਰ ਇਹਦੇ ਸਾਡਾ ਸੈਂਟੈਂਸ ਕੀ ਕਹਿੰਦਾ? ਡਰਾਈਵਰ ਬੱਸ ਚਲਾ ਰਿਹਾ, ਵੀ ਇਹ ਮੇਲ ਆ, ਤਾਂ ਮੇਲ ਮਤਲਬ lui। Lui ਦੇ ਨਾਲ ਆਪਾਂ ਹੈਲਪਿੰਗ ਵਰਬ ਕਿਹੜਾ ਯੂਜ਼ ਕਰਨਾ? Sta। ਜੇ lei ਹੁੰਦੀ ਤਾਂ ਵੀ ਆਪਾਂ sta ਹੀ ਯੂਜ਼ ਕਰਨਾ ਸੀ, ਠੀਕ ਹੈ। ਹੁਣ ਦੇਖੋ, ਡਰਾਈਵਰ l'autista, sta helping verb, ਉਸ ਤੋਂ ਬਾਅਦ ਕੀ ਆਣੀ? ਵਰਬ। ਵਰਬ ਇਹਦੇ ਵਿੱਚ ਕਿਹੜੀ ਆ? ਚਲਾਣ ਦੀ, ਚਲਾ ਬੱਸ, ਡਰਾਈਵਰ ਬੱਸ ਚਲਾ ਰਿਹਾ ਹੈ। ਚਲਾਣ ਦੀ ਇਟਾਲੀਅਨ ਕੀ ਹੁੰਦੀ ਆ? Guidare। ਦੇਖੋ, ਕੱਲ ਵੀ ਕਰਾਈ ਸੀ guidare, ਹੈ ਨਾ? Guidare, guidare ਹੁੰਦਾ ਚਲਾਉਣਾ। Guidare ਦਾ ਆਰੇ ਕੱਟ ਕੇ ਪਿੱਛੇ ਕੀ ਲਾ ਦੋ? Ando। ਕੀ ਬਣ ਜਾਣਾ? Guidando, guidando। ਹੁਣ ਕੀ ਚਲਾ ਰਿਹਾ ਡਰਾਈਵਰ? ਬੱਸ ਚਲਾ ਰਿਹਾ। ਬੱਸ ਨੂੰ ਇਟਾਲੀਅਨ ਚ ਕੀ ਕਹਿੰਦੇ? L'autobus, ਇਹ autobus, ਠੀਕ ਹੈ। L'autista sta guidando autobus। ਹੁਣ ਦੇਖੋ ਅੱਠਵਾਂ, ਬੱਚਾ ਦੁੱਧ ਪੀ ਰਿਹਾ ਹੈ। ਜੇ ਕਹਿਣਾ ਹੋਵੇ ਬੱਚਾ ਦੁੱਧ ਪੀ ਰਿਹਾ, ਇਹਨੂੰ ਇਟਾਲੀਅਨ ਦੇ ਵਿੱਚ ਕੀ ਕਹਿਣਾ? ਸਬਜੈਕਟ ਕੀ ਹੈ ਵੇ ਸਾਡਾ? ਬੱਚਾ। ਬੱਚੇ ਨੂੰ ਕੀ ਕਹਿੰਦੇ ਆ? Bambino। ਇੱਥੇ ਇੱਕ ਬੱਚੇ ਦੀ ਗੱਲ ਹੋ ਰਹੀ ਹੈ, ਵੀ ਦੇਖਣਾ। ਇੱਕ ਬੱਚੇ ਦੀ ਗੱਲ ਹੋ ਰਹੀ ਹੈ ਤਾਂ bambino, ਜ਼ਿਆਦਾ ਬੱਚਿਆਂ ਦੀ ਗੱਲ ਹੋ ਰਹੀ ਹੈ ਤਾਂ bambini, ਠੀਕ ਹੈ। ਇੱਕ ਬੱਚੇ ਦੀ ਗੱਲ ਹੋ ਰਹੀ ਹੈ ਤਾਂ bambina, ਇਹ bambino, il bambino। ਹੁਣ ਹੈਲਪਿੰਗ ਵਰਬ ਕਿਹੜੀ ਯੂਜ਼ ਕਰਨੀ ਆ? Sta। Sta ਪੀਣ ਦੀ ਇਟਾਲੀਅਨ ਕੀ ਹੁੰਦੀ ਆ? Bere। Bere। Bere ਦਾ ਕੀ ਬਣ ਗਿਆ? Bevendo। ਇਹ ਗਾਇਸ ਇਰੈਗੂਲਰ ਵਰਬ ਹੈ ਇਹ, ਠੀਕ ਹੈ। Bere ਇਰੈਗੂਲਰ ਵਰਬ ਹੈ ਇਹ। ਐਰੇ ਕੱਟ ਕੇ ਐਂਦੋ, ਐਂਦੋ ਤਾਂ ਲਾਣਾ ਹੀ ਲਾਣਾ ਹੈ, ਬਟ ਇਹਦੇ ਵਿੱਚ ਜਿਹੜਾ ਆ ਲੱਗਿਆ ਹੈ, ਇਹ ਤੁਸੀਂ ਮੇਰੀਆਂ ਪ੍ਰੀਵੀਅਸ ਵੀਡੀਓ ਦੇਖ ਸਕਦੇ ਆ। ਜਿਹਦਾ ਆਪਾਂ ਇੰਗਲਿਸ਼ ਚ ਪੜ੍ਹਦੇ ਹੁੰਦੇ ਸੀ ਨਾ, ਇੱਕ ਤਾਂ ਵਰਬਸ ਹੁੰਦੀਆਂ ਸੀ ਜਿਹਦੇ ਪਿੱਛੇ ਆਪਾਂ ਈਡੀ ਈਡੀ ਲਾ ਦਿੰਦੇ ਸੀ, ਜਿੱਦਾਂ ਕਿ ਆਸਕ ਆਸਕ ਆਸਕਡ ਆਸਕਡ ਲਾਉਂਦੇ ਸੀ ਨਾ, ਈਡੀ ਈਡੀ ਪਿੱਛੇ ਲਾ ਦਿੰਦੇ ਸੀ। ਇੱਕ ਹੁੰਦੀ ਸੀ ਬ੍ਰੇਕ ਬਰੋਕ ਬ੍ਰੋਕਨ, ਉਹਦੀਆਂ ਬਿਲਕੁਲ ਉਲਟ ਹੁੰਦੀਆਂ ਸੀ ਅੱਗੇ ਵਾਲੀਆਂ ਵਰਬਸ। ਇਹ ਉਹ ਆ, ਠੀਕ ਹੈ, ਉਹਨੂੰ ਕਹਿ ਦਿੰਦੇ ਸੀ ਇਰੈਗੂਲਰ ਵਰਬਸ, ਠੀਕ ਹੈ। ਇਹ ਯਾਦ ਕਰਨੀਆਂ ਓਬਵੀਅਸਲੀ ਸਾਨੂੰ ਇੰਗਲਿਸ਼ ਜਦੋਂ ਪੜ੍ਹਦੇ ਸੀ ਉਦੋਂ ਵੀ ਸਾਨੂੰ ਯਾਦ ਕਰਨੀਆਂ ਪੈਂਦੀਆਂ ਸੀ, ਉਹਦਾ ਕੋਈ ਸ਼ਾਰਟਕਟ ਨਹੀਂ ਹੈਗਾ। ਇਟਾਲੀਅਨ ਵਿੱਚ ਜਿਹੜੀ ਇਰੈਗੂਲਰ ਵਰਬਸ, ਚਾਹੇ ਨਾਰਮਲ ਵਰਬਸ ਚਾਹੇ ਇਰੈਗੂਲਰ ਵਰਬਸ, ਤੁਹਾਨੂੰ ਪਹਿਚਾਣ ਪਤਾ ਹੋਣੀ ਚਾਹੀਦੀ ਹੈ ਤੇ ਚੇਤੇ ਕਰਨੀਆਂ ਹੀ ਪੈਂਦੀਆਂ, ਠੀਕ ਹੈ ਜੀ। ਹੁਣ ਦੇਖੋ, Il bambino sta bevendo, ਕੀ ਪੀ ਰਿਹਾ ਹੈ? ਦੁੱਧ। Il latte। ਤੇ ਬਹੁਤੇ ਪੰਜਾਬੀ ਕੀ ਕਹਿੰਦੇ ਆ? ਲਾਟੇ। ਲਾਟੇ ਨਹੀਂ ਹੁੰਦਾ, latte ਹੁੰਦਾ। Latte ਹੁੰਦਾ ਦੁੱਧ। ਇੱਕ ਵਾਰੀ ਆਪਾਂ ਫੇਰ ਰਿਪੀਟ ਕਰਦੇ ਹਾਂ। ਮੈਂ ਘਰ ਜਾ ਰਿਹਾ ਹਾਂ। Io sto andando a casa। ਮਾਲਕ ਬੁਲਾ ਰਿਹਾ ਹੈ। Il capo sta chiamando। ਮੈਂ ਰੋਟੀ ਖਾ ਰਿਹਾ ਹਾਂ। Io sto mangiando il cibo। Train ਆ ਰਹੀ ਹੈ। Il treno sta arrivando। ਮੈਂ ਇਟਾਲੀਅਨ ਸਿੱਖ ਰਿਹਾ ਹਾਂ। Sto imparando italiano। Mummy ਰੋਟੀ ਬਣਾ ਰਹੀ ਹੈ। La mamma sta cucinando il cibo। Driver ਬੱਸ ਚਲਾ ਰਿਹਾ ਹੈ। L'autista sta guidando autobus। ਇਹਨੂੰ ਅੱਛਾ ਇੱਕ ਹੋਰ ਗੱਲ, ਇਹਨੂੰ ਆ ਇਹਨੂੰ ਆਟੋ ਬੱਸ ਨਹੀਂ ਕਹਿਣਾ, ਇਹਨੂੰ ਕਹਿਣਾ ਆਟੋਬੂਸ, ਬੂਸ ਕਹਿਣਾ ਇਹਨੂੰ, ਠੀਕ ਹੈ, ਬੱਸ ਨੂੰ ਬੂਸ। ਬੱਚਾ ਦੁੱਧ ਪੀ ਰਿਹਾ ਹੈ। Il bambino sta bevendo il latte। Guys, ਇਹ ਸੀਗੀ ਸਟੂਡੈਂਟਸ, ਇਹ ਸੀਗੀ ਅੱਜ ਦੀ ਵੀਡੀਓ। ਜੇ ਤੁਹਾਨੂੰ ਪਸੰਦ ਆਈ ਆ, ਪਲੀਜ਼ ਸ਼ੇਅਰ ਕਰਿਓ, ਐਪਰੀਸ਼ੀਏਟ ਕਰਿਆ ਕਰੋ। ਤੁਸੀਂ ਲਾਈਕ ਕਰੋਗੇ, ਤੁਸੀਂ ਸ਼ੇਅਰ ਕਰੋਗੇ, ਸੋਹਣਾ ਜਿਹਾ ਕਮੈਂਟ ਕਰੋਗੇ, ਹਾਈਪ ਦੋਗੇ ਤੇ ਮੈਨੂੰ ਖੁਸ਼ੀ ਹੋਊਗੀ, ਮੈਨੂੰ ਵੀ ਐਪਰੀਸੀਏਸ਼ਨ ਮਿਲੂਗੀ ਵੀ ਹਾਂ ਵੀ ਤੁਹਾਨੂੰ ਕੁਛ ਨਾ ਕੁਛ ਤੁਹਾਨੂੰ ਸਿੱਖਣ ਨੂੰ ਮਿਲ ਰਿਹਾ ਮੇਰੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਮੈਂ ਤੁਹਾਡੇ ਨਾਲ ਸਿੱਖਿਆ ਸ਼ੇਅਰ ਕਰਦੀ ਹਾਂ, ਤੁਸੀਂ ਵੀ ਅੱਗੇ ਇਸ ਵੀਡੀਓ ਨੂੰ ਐਟਲੀਸਟ ਦਸ ਜਣਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਕੱਲ੍ਹ ਅਗਲੀ ਵੀਡੀਓ 'ਚ।